ਇੱਕ ਮਿੰਟ, ਦੇਖੋ, ਅਫਸਰ ਸਾਹਿਬ ਨੇ ਜਿੱਦਾਂ ਦਾ ਕੀਤਾ ਕਿਹਾ ਹੈ, ਗੱਲ ਚੰਗੀ ਹੈ ਸਾਡੇ ਲਈ।
ਭੋਲ ਦੇ ਬੰਦੇ ਭੋਲ ਦੇ ਆ। ਇਹਨਾਂ ਨਾਲ ਕੋਈ ਤਾਲੁਕ ਹੈਗਾ ਤੁਹਾਡਾ? ਹੈ ਜੀ? ਇਹਨਾਂ ਨਾਲ ਜਿਹੜੀ Sangharsh Commitee ਦਾ ਤਾਲੁਕ ਤਾਂ ਨਹੀਂ ਕੋਈ ਤੁਹਾਡਾ?
ਜਥੇਬੰਦੀ ਹੈ ਜੀ ਪੰਜਾਬ ਦੀ। ਇਹ ਸੋਚ ਵਾਲੀ ਗੱਲ ਹੈ ਕਿ ਆਪਾਂ ਪਿੰਡਾਂ 'ਚ ਨਹੀਂ ਵੜਨ। ਅਬ ਇਹ ਗੱਲ ਤੁਹਾਡੀ ਵੀ ਗਲਤ ਹੈ, ਤੁਸੀਂ ਕੀ ਕਹਿ ਰਹੇ ਹੋ? ਇੱਥੇ ਹਾਲੇ ਤੱਕ ਮਸਲੇ ਦਾ ਹੱਲ ਨਹੀਂ ਹੋਇਆ। ਡੀਸੀ ਨੂੰ ਅਸੀਂ ਮਿਲ ਰਹੇ ਹਾਂ, ਐਸਡੀਐਮ ਨੂੰ ਅਸੀਂ ਮਿਲ ਰਹੇ ਹਾਂ। ਇਹ ਜਨਾਬ, ਇਹ ਗੱਲ ਤੁਹਾਡੀ ਗਲਤ ਹੈ।
ਇਹ ਤਾਂ ਤੁਹਾਡੇ ਨਾਲ ਤਾਲੁਕਾਤ ਨਹੀਂ ਕੀ ਹੈ ਤੁਹਾਡੇ?
ਤੁਹਾਡੀ ਗੱਲ
ਤੁਸੀਂ ਜੇ ਡਿਪਾਰਟਮੈਂਟ ਦੇ ਡਿਪਾਰਟਮੈਂਟ 'ਚ ਬੈਠੇ ਜਾ ਕੇ।
ਤੁਸੀਂ ਕਿੱਦਾਂ ਕਹਿ ਰਹੇ ਹੋ ਵੀ ਸੰਘਰਸ਼ ਸਾਡਾ ਪੰਜਾਬ ਦੇ ਨਾਲ ਸੰਬੰਧ ਨਹੀਂ, ਸਾਡਾ ਭਾਰਤ ਦੇ ਨਾਲ ਸੰਬੰਧ ਨਹੀਂ? ਇਹ ਕੀ ਗੱਲ ਹੋ ਗਈ? ਅਸੀਂ ਗੱਲ ਕਰ ਰਹੇ ਹਾਂ ਜੀ ਲੋਕਾਂ ਦੇ ਨਾਲ। ਦੇਖੋ ਜੀ, ਗੱਲ ਸਮਝੋ ਇੰਨੀ ਗੱਲ, ਇਹਨਾਂ ਦੀ ਆਪਣੀ ਜ਼ਿੰਮੇਵਾਰੀ ਹੈ, ਇਹਨਾਂ ਨੇ ਕਾਗਜ਼ ਪੂਰੇ ਕਰਨੇ ਆ। ਜਿਹੜੀ ਗੱਲ ਇਹਨਾਂ ਦੀ ਸਮਝਣ ਵਾਲੀ ਆ, ਅਸੀਂ ਸਮਝੀ ਹੈ, ਚੰਗੀ ਹੈ, ਉਹਦਾ ਅਸੀਂ ਇਹਨਾਂ ਨੂੰ ਧੰਨਵਾਦ ਕਰਦੇ ਆ ਵੀ ਇਹਨਾਂ ਨੇ ਰਾਹ ਪਾਇਆ। ਕੁੱਬੇ ਦੇ ਲੱਤ ਪੈਂਦੀ ਹੈ ਤਾਂ ਸਿੱਧੇ ਹੋਇਆ। ਅਸੀਂ ਅੱਗੇ ਉਦਮ ਕਰਨਾ। ਪਿਛਲੇ ਸਮੇਂ 'ਚ ਡੀਸੀ ਨੂੰ ਵੀ ਮਿਲੇ ਆ, ਐਸਡੀਐਮ ਨੂੰ ਵੀ ਮਿਲੇ ਆ, ਹੱਲ ਉਸ ਪ੍ਰਕਾਰ ਦਾ ਨਹੀਂ ਹੋਇਆ ਜਿੱਦਾਂ ਦਾ ਅਸੀਂ ਸਮਝਦੇ ਆ ਵੀ ਇਹਨਾਂ ਦੀ ਜ਼ਿੰਮੇਵਾਰੀ ਹੈ ਸਾਡੀ ਰਾਖੀ ਕਰਨਾ। ਮੰਗ ਪੱਤਰ ਵੀ ਦਿੱਤੇ ਆ, ਪ੍ਰੋਟੈਸਟ ਵੀ ਉੱਥੇ ਕਰ ਦਿੱਤਾ, ਉਹਦਾ ਹੱਲ ਨਹੀਂ ਹੋਇਆ। ਹੁਣ ਕੱਲ੍ਹ ਦਾ ਅਖਬਾਰ ਦੇ ਵਿੱਚ ਦਿੱਤਾ, ਅੱਜ ਦੀ ਅਖਬਾਰ ਦੇ ਵਿੱਚ ਵੀ ਲੱਗਿਆ। ਐਸਡੀਓ ਨੇ ਸਾਡੇ ਤੱਕ ਪਹੁੰਚ ਕਰਨੀ ਚਾਹੀਦੀ ਕਿ ਬਿਲਕੁਲ ਨਹੀਂ ਕੀਤੀ। 22 ਤਰੀਕ ਦਾ ਰੱਖਿਆ ਅਸੀਂ ਇੱਥੇ ਇਕੱਠ। ਇਕੱਠ ਦੇ ਵਿੱਚ ਤੁਹਾਨੂੰ ਸੱਦਾ ਦਿੰਦੇ ਆ, ਆਓ ਤੁਸੀਂ ਇਕੱਠ ਦੇ ਵਿੱਚ ਗੱਲ ਰੱਖੋ ਲੋਕਾਂ ਦੀ। ਅਸੀਂ ਅਗਲੀ ਮੀਟਿੰਗਾਂ ਦਾ ਪ੍ਰਬੰਧ ਕਰੀਏ। ਤੇ ਇੱਦਾਂ ਜਿਹੜਾ ਇਹ ਹੁਣ ਗੁੰਮਰਾਹ ਕਰਨ ਵਾਲਾ ਤਰੀਕਾ ਇਹ ਹੁੰਦਾ ਹੈ ਵੀ 100 ਦੇ ਵਿੱਚੋਂ ਪੰਜਾਂ ਦੇ ਸਾਈਨ ਕਰਾ ਲਓ, ਹਾਜ਼ਰੀ ਲਵਾ ਲਓ ਜੀ, ਅਸੀਂ ਕਰ ਲਿਆ ਪੂਰਾ। ਇਸੇ ਤਰੀਕੇ ਦੇ ਨਾਲ ਅਖਬਾਰ ਦੇ ਵਿੱਚ ਕਢਾਤਾ ਹੈ। ਸਾਨੂੰ ਨਹੀਂ ਪਤਾ ਸਾਡੀ ਅਖਬਾਰ ਦੇ ਵਿੱਚ ਕਿੱਥੇ ਨੋਟਿਸ ਆਇਆ। ਜ਼ਮੀਨ ਸਾਡੀ ਜਾਣੀ ਹੈ, ਮੰਨਦੇ ਆ ਉਹਦਾ ਰੇਟ ਘੱਟ ਹੈ ਤੁਹਾਡੇ ਕਾਗਜ਼ਾਂ ਦੇ ਹਿਸਾਬ ਦੇ ਨਾਲ, ਪਰ ਅਸੀਂ ਜੇ ਚਾਹੁੰਦੇ ਹੀ ਨਹੀਂ ਵੇਚਣਾ, ਧੱਕੇ ਨਾਲ ਤਾਂ ਨਹੀਂ ਤੁਸੀਂ ਸਾਡੇ ਤੋਂ ਖਰੀਦ ਸਕਦੇ।
ਹੋਰ ਬੜੀਆਂ ਥਾਂ ਤੇ ਜ਼ਮੀਨ
ਗਲਤ ਹੈ, ਜਿੱਥੇ ਮਰਜ਼ੀ ਜਾ ਕੇ ਬਣਾ ਲਓ।
ਲੈ ਜਾਓ ਸਮਾਨ ਦੇ ਬੰਨੇ।
ਗਲਤ ਹੈ। ਅਸੀਂ ਅਗਲੀ ਮੀਟਿੰਗ ਕਰਦੇ ਆ, ਕੋਈ ਅਜਿਹੇ ਇੱਦਾਂ ਦੇ ਕੰਮ ਦੇ ਵਿੱਚ ਸਹਾਇਤਾ ਨਾ ਕਰੀਏ। ਅਗਲੀ ਮੀਟਿੰਗ ਕਰਕੇ 22 ਤਰੀਕ ਦੀ ਤਿਆਰੀ ਹੈ, 22 ਦੀ ਤਿਆਰੀ ਠੋਕ ਕੇ ਕਰੋ। ਇਹਨਾਂ ਪ੍ਰਸ਼ਾਸਨ ਨੇ ਕਿਹਾ ਵੀ ਤਗੜੇ ਹੋ ਕੇ ਧਰਨਾ ਲਾਓ ਤਾਂ ਕਿ ਆਵਾਜ਼ ਅੱਗੇ ਤੱਕ ਪਹੁੰਚੇ। ਇਹਨਾਂ ਦੇ ਸ਼ਬਦ ਹੈ।
ਚੱਲ ਸਰ, ਤੁਸੀਂ ਵੀ ਨਾਲ ਦੇ ਹੀ ਹੋ, ਤੁਹਾਡੀ ਵੀ ਆਹੀ ਹੁੰਦੀ ਨਾ, ਤੁਸੀਂ ਵੀ ਇੱਦਾਂ ਹੀ ਜਾਣਾ ਸੀਗਾ, ਤੁਸੀਂ ਵੀ ਇੱਦਾਂ ਰੜਾਣਾ ਸੀਗਾ। ਇਹ ਥੋੜਾ 10-10 ਕਿੱਲਿਆਂ ਵਿੱਚ ਮਕਾਨ ਬਣਾ ਕੇ ਤੁਸੀਂ ਬੇੜਾ ਗਰਕ ਕਰਦੇ ਹੋ। ਜੇ ਪ੍ਰਸ਼ਾਸਨ ਆ, ਪ੍ਰਸ਼ਾਸਨ ਨੂੰ ਆਹੀ ਪੈਸੇ ਦੇਣੇ, 10 ਲੱਖ ਰੁਪਇਆ ਸਾਨੂੰ ਮਕਾਨ ਬਣਾ ਕੇ।
ਭੁਲੇਖਾ ਨਾ ਰੱਖੋ ਵੀ ਹੱਲ ਨਹੀਂ ਹੋਣਾ ਜਾਂ ਕੋਈ ਹੈ। ਜੇ ਤੁਸੀਂ ਬੋਲੋਗੇ ਤਾਂ ਹੱਲ ਹੋਣਾ, ਨਹੀਂ ਤਾਂ ਦੇ ਦਿਓ 1200-1300 ਚ ਕੀ ਆਣਾ ਅੱਜ। ਜਾਂ ਇਹ ਦੇ ਦੇਣ 6500 ਰੁਪਏ ਦਾ ਮਰਲਾ, ਆਪਣੇ ਘਰ ਲਾ ਕੇ ਦੇ ਦੇਣ, ਜ਼ਮੀਨ ਮਿਲੇਗੀ ਤੇ ਕਿਤੇ ਨਹੀਂ ਮਿਲਣਾ। ਆਪਣੇ ਘਰੇ ਲਾ ਕੇ ਦੇ ਦੇਣ, ਅਸੀਂ ਇਹ ਜ਼ਮੀਨ ਦੇ ਦਿੰਦੇ ਹਾਂ।
ਨਹੀਂ ਪ੍ਰਧਾਨ ਸਾਹਿਬ, ਇਹਨਾਂ ਨੂੰ ਪੈਸੇ ਦੇ ਦਿੰਦੇ ਆ, ਡਿਪਾਰਟਮੈਂਟ ਹੈ ਨਾ, ਇਹਨਾਂ ਨੂੰ ਦੇ ਦਿੰਦੇ ਆ।